ਲਿੱਧ ਕੇ ਕੀਤਾ ਜਦੋਂ ਹਜ਼ਾਰਾਂ ਉਹਨਾਂ ਸਿੱਖਾਂ ਦੇ ਤਾਪਦਾਂ ਨੂੰ ਗਿਰਪਤਾਨ ਨਾ ਕਰਤਾ ਫੈਸਲਾ ਕੀਤਾ ਲਿੱਧ ਕੇ ਕੀਤਾ ਉਹਨਾਂ ਹਕਮਰਾਨਾਂ ਨੇ ਪੰਜਾਬ ਦੀ ਧਰਤੀ ਨੂੰ ਲਹੂ ਨਹਾਣ ਕੀਤਾ ਅਸੀਂ ਇਸ ਧਰਤੀ ਤੇ ਪੈਦਾ ਹੋਏ ਸੀ ਇਸ ਧਰਤੀ ਪ੍ਰਤੀ ਸਾਡਾ ਫਰਜ਼ ਸੀਗੇ ਅਸੀਂ ਉਹ ਫਰਜ਼ ਅਦਾ ਕਰਨ ਦੀ ਕੋਸ਼ਿਸ਼ ਕੀਤੀ ਗੁਰੂ ਸਾਹਿਬਾਨ ਨੇ ਮੈਂ ਕਹਿੰਦਾ ਅਸੀਂ ਕੁਝ ਨਹੀਂ ਕੀਤਾ ਜੋ ਵੀ ਕੀਤਾ ਜੋ ਵੀ ਕਰਾਇਆ ਉਹ ਗੁਰੂ ਸਾਹਿਬਾਨ ਨੇ ਆਪ ਕਰਾਇਆ ਸਾਡੇ ਸਿਰ ਤੇ ਹੱਥ ਰੱਖਿਆ ਅਸੀਂ ਇਸ ਕਮਿਸ਼ਨਰਸ ਦੇ ਵਿੱਚ ਸ਼ਾਮਲ ਹੋਏ ਭਾਈ ਦਲਾਵਤ ਸਿੰਘ ਜੈਸਿੰਗ ਵਾਲਾ ਸ਼ਹੀਦ ਹੋ ਗਏ ਤੇ ਮੇਰੀ ਗ੍ਰਿਫਤਾਰੀ ਹੋ ਗਈ ਮੈਂ ਬਾਤ ਦੇ ਵਿੱਚ ਆ ਕੇ ਕੁਝ ਨਹੀਂ ਕਿਹਾ ਮੈਂ ਸੱਚ ਦੇ ਦੋ ਅੱਖਰ ਬੋਲੇ ਜੱਜ ਸਾਹਿਬ ਨੇ ਕਿਹਾ ਤੂੰ ਇਸ ਵਿੱਚ ਸ਼ਾਮਲ ਹੈ ਮੈਂ ਕਿਹਾ ਹਾਂ ਜੀ ਕਹਿੰਦੇ ਤੁਹਾਨੂੰ ਪਤਾ ਮੈਨੂੰ ਸਾਡੇ ਕਈ ਜੱਜ ਸਾਹਿਬਾਨ ਬਦਲੇ ਸਾਡੇ ਸਾਰੇ ਬੈਠੇ ਆ ਬੰਦੀ ਸਿੰਘ ਸਾਡੇ ਨਾਲ ਦੇ ਇਸ ਕੇਸ ਦੇ ਵਿੱਚ ਅਥਾ ਮੇਰੇ ਖਸਤਾ ਅਥਾ ਜਸ ਸੈਸ਼ਨ ਗਾ ਦੇ ਬਦਲੇ 12 ਸਾਲ ਕੇਸ ਚੱਲਿਆ ਮੈਂ ਦੋ ਵਕਤ ਸੱਚ ਦੇ ਬੋਲ ਕੇ ਵੀ 12 ਸਾਲਾਂ ਇੰਤਜ਼ਾਰ ਕਰ ਰਿਹਾ ਕਰਦਾ ਰਿਹਾ ਫੈਸਲੇ ਦਾ ਸੈਸ਼ਨ ਕੋਰਟ ਦੇ ਫੈਸਲੇ ਦਾ ਇੰਤਜ਼ਾਰ 12 ਸਾਲ ਕਰਦਾ ਰਿਹਾ ਮੈਨੂੰ ਜੱਜ ਸਾਹਿਬ ਇੱਕ ਜੱਜ ਸਾਹਿਬ ਕਹਿੰਦੇ ਬਲਵੰਤ ਸਿੰਘ ਮੈਨੂੰ ਪਤਾ ਤੂੰ ਸੱਚ ਬੋਲ ਰਿਹਾ ਤੈਨੂੰ ਪਤਾ ਤੈਨੂੰ ਸੱਚ ਦੀ ਕੀਮਤ ਚੁਕਾਣੀ ਪਏਗੀ ਮੈਂ ਕਿਹਾ ਜੱਜ ਸਾਹਿਬ ਮੈਨੂੰ ਪਤਾ ਕੁਦਰਤੀ ਮੈਂ ਕੋਈ ਸੋਚ ਸਮਝ ਕੇ ਨਹੀਂ ਸੀ ਬਿਠਾ ਮੈਂ ਕਿਹਾ ਨਾ ਤਾਂ ਮੈਂ ਪਹਿਲੀ ਵਾਰ ਇਸ ਦੁਨੀਆ ਤੇ ਆਇਆ ਆ ਆਖਰੀ ਵਾਰ ਆਇਆ सिलसिला चलता रहेगा अदालत बैठे ने लिख के देता के जा तो फैसला मैन मंजूर है अपनी अगली कार्रवाई शुरू करो मैं इसके खिलाफ कोई अपील नहीं करना चाहता तो बाद ਹਾਈ ਕੋਰਟ ਨੇ ਫਿਰ ਸਜ਼ਾ ਨੂੰ ਕਨਫਰਮ ਕੀਤਾ ਫਿਰ ਮੇਰੇ ਡੈੱਥ ਵਾਰੰਟ ਜਾਰੀ ਹੋਇਆ ਮੌਤ ਦੀ ਸਜ਼ਾ ਦੇ ਜੋ ਸਮਾਸੀਗਾ ਉਸ ਸਮੇਂ ਮਾਰਚ 2012 ਦੇ ਵਿੱਚ ਸਾਰੇ ਖਾਲਸਾ ਪੰਥ ਨੇ ਕੇਸਰੀ ਝੰਡੇ ਲहरा ਕੇ ਉਸ ਸਜ਼ਾ ਨੂੰ ਤਾਂ ਰੋਕ ਦਿੱਤਾ ਪਰ ਸਾਡੇ ਹਾਲਾਤਾਂ ਦੇ ਵਿੱਚ ਕੋਈ ਫਰਕ ਨਹੀਂ ਆਇਆ ਤੁਸੀਂ ਤਾਂ ਝੰਡੇ ਚੁਲਾ ਕੇ ਆਹਨੇ ਕਰਮ ਨੂੰ ਜਾਗੜੇ ਸਾਡੀ ਫਾਂਸੀ ਦੀ ਚੱਕੀ ਦੇ ਕੋਈ ਹਾਲਾਤ ਨਹੀਂ ਬਦਲੇ ਅੱਜ ਵੀ 18 ਸਾਲਾਂ ਤੋਂ ਮੈਂ ਫਾਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ ਇਹ ਬੇਇਨਸਾਫੀ ਜੋ ਹੋ ਰਹੀ ਆ ਮਿੱਥ ਕੇ ਹੋ ਰਹੀ ਆ ਮੈਂ ਖਾਲਸਾ ਆਪਣੀ ਸਾਰੀਆਂ ਸ਼ਕਤੀਆਂ ਇੱਥੇ ਆਂ ਆ ਹੋਈਆਂ ਨੇ ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਦੇ ਸਾਡੀਆਂ ਸੰਸਥਾਵਾਂ ਕਮਜ਼ੋਰ ਪੈ ਜਾਂਦੇ ਸਭ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣੀਆਂ ਦੀ ਖਚਣ ਨੂੰ ਹਰ ਵਕਤ ਤਿਆਰ ਰਹਿਨੇ ਆ ਦੁਨੀਆ ਸਾਡੀਆਂ ਸਸ਼ਕਤਾਵਾਂ ਮਜ਼ਬੂਤ ਹੋਣ ਦੀ ਆ ਉਹ ਸਾਡੇ ਕੌਮੀ ਹਿੱਤ ਸਾਡੇ ਕੌਮੀ ਹੱਤ ਓਮੇ ਓਨੋ ਹੀ ਸੁਰੱਖਿਅਤ ਰਹਿਣਗੇ ਅੱਜ ਸੁਮਣੀ ਕਮੇਟੀ ਸੁਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਵੀ ਨੇ ਸ਼ਮਿਲਦੇ ਵਿੱਚ ਵੀ ਰਹੇ ਨੇ ਇਹ ਅੱਜ ਸਾਰਾ ਕੇਸ ਦੀ ਸਾਰੇ ਕਾਰਵਾਈ ਜਿੱਥੇ ਵੀ ਆ ਰਹੀ ਹੈ ਨਾ ਦੀ ਸੰਤਨ ਤੇ ਲੱਦੀ ਲੱਦੀ ਆ ਜੋ ਵੀ ਫੱਟੜਾ ਇਸ ਕਰਕੇ ਸ਼ਾਵਲੇ ਹੋ ਸਕੀ ਕਿਉਂਕਿ ਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ ਜਦੋਂ ਵਕੀਲ ਕਰਨ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਗਈ ਆ ਤੁਸੀਂ ਯਕੀਨ ਨਹੀਂ ਕਰਨਾ ਉਹਨੇ ਗੱਡੀਆਂ ਵਿੱਚ ਆਪਣਾ ਨੋ ਨਜਬ ਲੈਦੀ ਹੋਈ ਦਵਾਈ ਲੈਦੀ ਵਕੀਲਾ ਤੱਕ ਗਈ ਹੈ ਇਹਨੇ ਉਹ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ ਬੀਬੀ ਕਮਲਦੀਪ कौर ਅਜੋਣਾ ਨੇ ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ ਸਪਰੀਵ ਕਵਰ ਦਾ ਬੜੇ ਵੱਸ ਨਜ਼ਰ ਆ ਰਹੀ ਹੈ ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥੇ ਹੋ ਰਿਹਾ ਦੁਸ਼ਮਣ ਦੇ ਹੱਥ ਸਾਡੇ ਗਲਾਂਵੇਂ ਤੱਕ ਆ ਪਹੁੰਚੇ ਨੇ ਤੁਸੀਂ ਕਹੋ ਜੱਗ ਦੇ ਮੈਂ ਕਿਸੇ ਦਾ ਨਾਂ ਨਹੀਂ ਦਿੰਦਾ ਮੈਂ ਸਾਰਿਆਂ ਨੂੰ ਕਹਾਂ ਖਾਲਸਾ ਪੰਥ ਇੱਕ ਮੋਟ ਹੋਵੇ ਆਪਣੀ ਸ਼ਕਤੀ ਨੂੰ ਇਕੱਠੀ ਕਰੋ ਉਸ ਸ਼੍ਰੋਮਣੀ ਕਮੇਟੀ ਸਾਡੀ ਉਹ ਸੰਸਥਾ ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮਾਜੇ ਇੱਥੇ ਨਾ ਹੁੰਦਾ ਜੇ ਸ਼੍ਰੋਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਖੋਲ ਚਾਂਦੀ ਕਰਨਾ ਚਾਹਾਂ ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ ਜੇ ਤੁਸੀਂ ਇਹ ਕੰਮ ਕਰਤਾ ਨਾ ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦੇਾਂਗੇ ਮੈਂ ਉਹਦੇ ਕਿਹਾ ਦੇਖ ਨਾ ਭਾਈ ਸਾਹਿਬ ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲੋਗੇ ਉਹ ਜਿਹੜਾ ਆਪਣੇ ਨਾਲ ਬੰਨ੍ਹ ਕੇ ਇਹਨੇ ਆਪਣਾ ਫਤਮ ਕਰਨਾ ਆਪਣੇ ਵੱਲੋਂ ਉਹਨੇ ਤੁਹਾਡੇ ਸੁਣ ਚਾਹਦੀ ਕੀ ਕਰਨੇ ਨੇ ਅਸੀਂ ਤਾਂ ਆਪਣੇ ਕੰਮ ਪ੍ਰਤੀ ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ਾ ਪਾ ਕਰ ਰਹੇ ਹਾਂ ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ ਕੁਝ ਯਕੀਨ ਕਰਨਾ ਉਹਨਾਂ ਲੋਕਾਂ ਨੇ 20 ਸਾਲ ਤੋਂ ਸਾਨੂੰ ਸੋਨੇ ਚਾਂਦੀ ਦਾ ਕੀ ਤੋਲਣਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨ ਚਾਂਦੀ ਦਾ ਚੋਣ ਮੈਂ ਇਹ ਉਹਨਾਂ ਸਾਨੂੰ ਉਹਨਾਂ ਨੇ ਸਾਡੇ ਰੋੜੇ ਮਾਰੇ ਨੇ ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਸੋਨ ਚਾਂਦੀ ਦਾ ਤੋਲ ਦੇਾਂਗੇ ਇਹ ਸਾਡੀ ਕੌਮ ਦੇ ਹਾਲਾਤ ਨੇ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ ਦੁਸ਼ਮਣ ਅਦਰ ਸ ਹੈ ਸਾਡੇ ਵਿੱਚ ਹੀ ਬੈਠਾ ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ ਸ੍ਰੀ ਤਾਲਤਖਸਰਬ ਨੂੰ ਉੱਚਾ ਤਾਕਤਵਰ ਬਣਾਓ ਸ਼੍ਰਮਣਿਕ ਕਮੇਟੀ ਨੂੰ ਤਾਕਤਵਰ ਬਣਾਓ ਤਾਂ ਹੀ ਅਸੀਂ ਸਖਤ ਰਹਾਂਗੇ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਕੀ ਚੱਲ ਰਿਹਾ ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਮੈਂ ਤੁਸੀਂ ਸਾਰੇ ਮੇਰੇ ਇੱਥੇ ਬਹੁਤ ਸ਼ਕਸ਼ੀਤਾ ਆਇਆ ਹੋ ਤੁਹਾਡਾ ਪਿਆਰ ਸਤਿਕਾਰ ਦੇਖ ਕੇ ਮੈਂ ਕਿਸੇ ਦਾ ਨਾਮ ਲੈ ਕੇ ਕਿਸੇ ਦੂਸਰੇ ਨੂੰ ਛੋਟਾ ਨਹੀਂ ਕਰਨਾ ਚਾਹੁੰਦਾ ਸਾਰਿਆਂ ਦਾ ਪਿਆਰ ਸਤਿਕਾਰ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਆ ਕੇ ਖੜੇ ਹੋ ਸਮਾਂ ਬਹੁਤ ਸੀਮਤ ਹੈ ਸਾਰਿਆਂ ਨੂੰ ਮਿਲਣ ਦੀ ਵੀ ਸਾਰਿਆਂ ਦੀ ਬੇਨਤੀ ਹੈ ਇਸ ਕਰਕੇ ਮੈਂ ਆਪਣੇ ਭਰਾ ਤਲਵੰਦ ਸਿੰਘ ਦੇ ਅੰਤਮ ਅਰਦਾਸ ਵਿੱਚ ਸ਼ਾਮਲ ਹੋਣਾ ਹੈ ਤੁਹਾਨੂੰ ਸਾਰਿਆਂ ਨੂੰ ਮੈਂ ਕੋਟਨ-ਕੋਟਨ ਧੰਨਵਾਦ ਕਰਦਾ ਸਿੰਘ ਸਾਹਿਬ ਮੇਰੇ ਨਾਲ ਹੀ ਖੜੇ ਨੇ ਇਹਨਾਂ ਦਾ ਅਸ਼ੀਰਵਾਦ ਹਮੇਸ਼ਾ ਹੀ ਸਾਡੇ ਨਾਲ ਰਹਿੰਦਾ ਸ਼੍ਰਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਰਹੇ ਨੇ ਇਹ ਵੀ ਸਾਡੇ ਹਮੇਸ਼ਾ ਨਾਲ ਹੀ ਰਹਿੰਦੇ ਨੇ ਮੈਂ ਸਾਰਿਆਂ ਦਾ ਕੋਟਨ-ਕੋਟਨ ਧੰਨਵਾਦ ਕਰਦਾ ਤੇ ਇਹ ਯਕੀਨ ਦਿਵਾਉਣਾ ਦੇਖੋ ਦਸ਼ਮਣ ਦਸ਼ਮਣ ਕੀ ਕਹਿ ਦਸ਼ਮਣ ਕਹਾਂ ਮੈਂ ਹਕਮ ਆਰਾਮ ਕਹਾਂ ਬੋਲੇ ਇਸੋ ਨਿਹਾਲ ਦੀਆਂ ਕਾਲੋ ਵਾ ਉਹ ਮੈਨੂੰ ਕਹਿ ਰਹੇ ਨੇ ਤੂੰ ਝੂਠ ਬੋਲ ਤੂੰ ਸਤ ਮੈਂ ਕਿਹਾ ਮੈਂ ਜੋ ਕੀਤਾ ਮੈਂ ਉਹਨੂੰ ਸਵੀਕਾਰ ਕਰਦਾ ਉਕੇ ਨਹੀਂ ਤੂੰ ਸੰਵਿਧਾਨ ਨੂੰ ਨਹੀਂ ਮੰਨਦਾ ਮੈਂ ਕਿਹਾ ਸੰਵਿਧਾਨ ਨੂੰ ਮੰਨਣਾ ਕੀ ਹੁੰਦਾ ਕਹਿੰਦੇ ਵਕੀਲ ਕਰ ਫਿਰ ਅਦਾਲਤ ਵਿੱਚ ਕੇਸ ਦਾੜ ਇਹ ਕਹਿ ਕੇ ਮੈਂ નિર્ਦੋਸ਼ ਆ ਕੀ ਮੈਂ ਕਿਹਾ ਤੁਹਾਡਾ ਸੰਵਿਧਾਨ ਝੂਠੇ ਧੋਖੇ ਦੀ ਪੁਸ਼ਤਪਨਾਹੀ ਨਹੀਂ ਕਰ ਰਿਹਾ ਮੇਰੇ ਗੁਰੂ ਨੇ ਤਾਂ ਮੈਨੂੰ ਇਹ ਸਿਖਾਇਆ ਕਿ ਸੱਚ ਦੇ ਮਾਰਗ ਤੇ ਚੱਲਣਾ ਚੱਲਣਾ ਸੱਚ ਦੇ ਦਾ ਦੋ ਹੀ ਅੱਖਰ ਨੇ ਮੈਂ ਜੋ ਕੀਤਾ ਮੈਂ ਸਵੀਕਾਰ ਕਰ ਲਿਆ ਤੁਸੀਂ ਆਪਣਾ ਫੈਸਲਾ ਸੁਣਾ ਦਿਓ ਫੈਸਲਾ ਤੁਹਾਡੇ ਹੱਥ ਵਿੱਚ ਆ ਪਰ ਉਹ ਮੈਨੂੰ 18 ਸਾਲਾਂ ਤੋਂ ਫਾਂਸੀ ਚੱਕੀ ਵਿੱਚ ਬਿਠਾ ਕੇ ਇੰਤਜ਼ਾਰ ਕਰਵਾ ਰਹੇ ਨੇ ਮੇਰੇ ਸਦਕ ਨੂੰ ਪਰਖ ਰਹੇ ਨੇ ਸਤਿਗੁਰ ਕਿਰਪਾ ਕਰਨ ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਦੋ ਗੁਰੂ ਸਾਹਿਬਾਨ ਨਾਲ ਜਿੱਥੇ ਅਸ਼ੀਰਵਾਦ ਹੋਏ ਉੱਥੇ ਫਿਰ ਕੋਈ ਕਿਸੇ ਇੰਤਜ਼ਾਰ ਦੀ ਕੋਈ ਬਾਲੀ ਮੌਤਾ ਨਹੀਂ ਨਹੀਂ ਹੈਗੀ ਇਸ ਕਰਕੇ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਨੂੰ ਮੈਂ ਜੀ ਆਇਆਂ ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਹੈ ਕਿਉਂਕਿ ਜਦੋਂ ਬੰਦਾ ਇੰਨੇ ਸਾਲਾਂ ਬਾਅਦ ਇੱਕ ਵਾਰ ਬਾਹਰ ਨਿਕਲਦਾ ਇਹਨਾਂ ਤੁਹਾਡਾ ਪਿਆਰ ਦੇਖਦਾ ਤਾਂ ਅੱਧਾ ਕ ਦਿਮਾਗ ਤਾਂ ਵੈਸੇ ਹੀ ਸੰਭ ਹੋ ਜਾਂਦਾ ਕੋ ਬੋਲਣ ਦੀ ਓਪਨ ਹੀ ਰਹਿੰਦੀ ਇਸ ਕਰਕੇ ਸਾਰਿਆਂ ਦਾ ਸਿੰਘ ਸਾਹਿਬ ਜੀ ਸਾਰੇ ਪੁਰਾਉਂ ਦਾਦੇ ਘਰ ਤੋਂ ਬਹੁਤ ਸਾਰੇ ਸਿੰਘ ਆਏ ਨੇ ਸੁਮਣੀ ਕਮੇਟੀ ਦੇ ਸਾਡੇ ਮੈਂਬਰ ਸਰਵਾਨ ਸਾਰੇ ਮੇਠਿਆ ਸਾਹਿਬ ਬੈਠੇ ਨੇ ਤਾਂ ਮੇਰੇ ਛੋਟੇ ਭਰਾ ਨੇ ਅਸੀਂ ਇਕੱਠੇ ਸਮਾ ਬਤੀਤ ਕੀਤਾ ਇਹਨਾਂ ਦਾ ਪਰਿਵਾਰ ਦਾ ਮੇਰਾ ਸੰਬੰਧ ਪਰਿਵਾਰਕ ਸੰਬੰਧ ਹੀ ਆ ਇਹਨਾਂ ਦਾ ਧੰਨਵਾਦ ਤਾਂ ਕੋਈ ਜ਼ਰੂਰੀ ਨਹੀਂ ਆ ਕਰਨਾ ਸਾਰਿਆਂ ਦਾ ਧੰਨਵਾਦ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨੂੰ ਅਸ਼ੀਰਵਾਦ ਦਿੱਤਾ ਤੁਹਾਡਾ ਕੋਟਨ ਕੋਟਨ ਧੰਨਵਾਦ ਆਕਾਰ ਫੁਰਕ ਵਾਹਿਗੁਰੂ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਤ ਨਵਾਸ ਰੱਖਣ ਪਿੱਛੇ ਸਾਰਿਆਂ ਨੂੰ ਸ਼ਕਤੀ ਦੇਣਾ ਵਿਚਰਨ ਦੀ ਅੱਗੇ ਜੀਵਨ ਦੇ ਵਿੱਚ ਚੱਲਣ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਜੀ ਜਥੇਦਾਰ ਸ੍ਰੀ ਤੌਰਤਖ ਸਾਹਿਬ ਜੀ ਗਿਆਨੀ ਰਗਵੀਰ ਸਿੰਘ ਜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇਮਰਾਨ ਸਰਦਾਰ ਅਰਰ ਪਰਿੰਦਰ ਸਿੰਘ ਜੀ ਧਾਮੀ ਜੀ ਹੋਰ ਬਹੁਤ ਸਾਰੀਆਂ ਸਖਸ਼ੀਤਾਂ ਇੱਥੇ ਅੱਜ ਆਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਬੈਠੀ ਹੈ ਔਰ ਬਹੁਤ ਸਾਰੇ ਸ਼ਖਸੀਤਾ ਨੇ ਉਹਨਾਂ ਸਾਰਿਆਂ ਨੂੰ ਮਾਣ ਵਾਲੰਦ ਦਾ ਬਹੁਤ ਲੰਬਾ ਹੋ ਜਾਏਗਾ ਇਹ ਸਾਰੀਆਂ ਸੰਗਤਾਂ ਨੂੰ ਮੇਰੀਆਂ ਬਜ਼ੁਰਗ ਮੇਰੀਆਂ ਭੈਣਾਂ ਮੇਰੀਆਂ ਮਾਮਾ ਮੇਰੇ ਭਰਾ ਬੱਚੇ ਸਾਰਿਆਂ ਨੂੰ ਘਰ ਭੱਤੇ ਪਰਵਾਨ ਹੋ ਰਹੀ ਵਾਹਿਗੁਰੂ ਜੀ ਦਾ ਸਾਲਕਾ ਵਾਹਿਗੁਰੂ ਜੀ ਦੀ ਬਤੇ ਬੋਖ ਦੀ ਇਸ ਘੜੀ ਦੇ ਵਿੱਚ ਜਿਸ ਤਰ੍ਹਾਂ ਸਮੁੱਚਾ ਖਾਲਸਾ ਪੰਥ ਪਰਿਵਾਰ ਦੇ ਨਾਰਾਤੇ ਖੜਾ ਹੋਇਆ ਇਹ ਬਹੁਤ ਸਕੂਲ ਮਸੂਤ ਹੁੰਦਾ ਹੈ ਮੇਰੇ ਭਰਾ ਇੰਜੀਨੀਅਰ ਭਾਈ ਗਰਮੀਤ ਸਿੰਘ ਜੀ ਇੰਜੀਨੀਅਰ ਇਹ ਭਾਈ ਸਮਸ਼ੀਰ ਸਿੰਘ ਜੀ ਵੀ ਇੱਥੇ ਆਏ ਨੇ ਉਹਨਾਂ ਨੇ ਵੀ